ਸਬਦ ਸਤੰਬਰ ਨੂੰ ਜਿਹੜੀ ਗਣੇਸ਼ ਪੂਜਾ ਆ ਰਹੀ ਹੈ ਉੱਥੇ ਹੀ ਉਹਦੀ ਤਿਆਰੀਆਂ ਤੁਸੀਂ ਦੇਖ ਸਕਦੇ ਜੀ ਬਟਾਲਾ ਦੇ ਵਿੱਚ ਵੀ ਇਹ ਜਿਹੜੇ ਗਣੇਸ਼ ਮੂਰਤੀਆਂ ਜਿਹੜੀ ਬਟਾਲਾ ਦੇ ਵਿੱਚ ਬਣਦੀਆਂ ਪਈਆਂ ਜਿਹੜੀ 7 7 ਤਰੀਕ ਨੂੰ ਜਿਹੜੀ ਗਣੇਸ਼ ਪੂਜਾ ਆ ਰਹੀ ਹੈ ਉਸ ਨੂੰ ਲੈ ਕੇ ਬਟਾਲਾ ਦੇ ਵਿੱਚ ਜਿਹੜੇ ਮੂਰਤੀਆਂ ਆਰਡਰ ਤੇ ਬਣਦੀਆਂ ਉਹ ਇੱਕ ਦੋ ਮਹੀਨੇ ਪਹਿਲਾਂ ਹੀ ਮੂਰਤੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੁਸੀਂ ਦੇਖ ਸਕਦੇ ਜੀ ਇਹੜੀਆਂ ਮੂਰਤੀਆਂ ਆਪਾਂ ਗੱਲ ਵੀ ਕਰਦੇ ਹਾਂ ਇਹ ਜਿਹੜੇ ਤੋਂ ਮੂਰਤੀਆਂ ਬਣਾਉਣ ਵਾਲੇ ਆ ਹਾਂਜੀ ਸਰ ਕੀ ਨਾਮ ਤੁਹਾਡਾ ਨਥਰਾਮ ਨਾਮ ਹੈ

ਬਾਬੀ ਚੱਲੇਗਾ ਕੋਈ ਆਰਡਰ ਵੀ ਆਉਂਦੇ ਨਾਲ ਆਉਂਦੇ ਆਰਡਰ ਆਉਂਦੇ ਆਰਡਰ ਬਿੱਤੇ ਵੀ ਆਟੇ ਨੇ ਸਾਡੇ ਕੋਲ ਇਹ ਅੱਡ ਬੁਟਾ ਰਹੇ ਕਿਸ ਕਿਸ ਮੂਰਤੀ ਦੇ ਫਿਰ ਆ ਕੇ ਆਰਡਰ ਹੁੰਦੇ ਕੇ ਇਹ ਸਾਈਜ਼ ਦਾ ਇਹ ਉਹ ਸਾਈਜ਼ ਕੀ ਮੰਗਦੇ ਆ ਸਾਈਜ਼ 3 ਫੁੱਟ 2 ਫੁੱਟ 1.5 ਫੁੱਟ ਜਿਹੜਾ ਅਗਲਾ ਕਵੇ ਉਸਨੂੰ ਦੇ ਅਹੀਂ ਬਣਾ ਦਿੰਦੇ ਆ ਪੰਜਾਬੀ ਹੀ ਆਉਂਦੇ ਇੱਥੇ ਕਿ ਹੋਰ ਵੀ ਆਉਂਦੇ ਪੰਜਾਬੀ ਆਉਂਦੇ ਸਾਰੇ ਪੰਜਾਬੀ ਇਹਦੇ ਦੇ ਸਾਰੇ ਪੰਜਾਬ ਦੇ ਬਾਹਰ ਦੇ ਆਉਂਦੇ ਤਾਂ ਫਿਰ ਉਹ ਕਾਟੀਏ ਕੋਈ 5 6 ਜਣੇ ਮਗਰ ਸਾਰੇ ਪੰਜਾਬੀ ਮੰਗਾਉਂਦੇ ਆ ਲਿਖਿਆ ਜਾਂਦਾ ਪੰਜਾਬ ਚ ਥੋੜੀ ਦੇਰੀ ਹੋਈ ਹੈ ਗਣੇਸ਼ ਪੂਜਾ ਨੂੰ ਮਨਾਉਂਦਿਆ ਕਿ ਲੱਗਦਾ ਤੁਹਾਨੂੰ ਬਹੁਤ ਫਰਕ ਪਿਆਦਾ ਤੁਹਾਡਾ ਫਰਕ ਨਹੀਂ ਵਾਵਾ ਸਾਲ ਹੋ ਗਏ 8-10 ਸਾਲ ਹੋ ਗਏ ਮਾਰ ਕੋਈ ਦਰਾਈ ਨੇ 8-10 ਸਾਲ ਚ ਹੋ ਰਹੀ ਹੈ ਤੇ ਹਰ ਸਾਲ ਵੱਧਦੀ ਜਾ ਰਹੀ ਹੈ ਘਟਦੀ ਨਹੀਂ ਜਾ ਰਹੀ ਬढ़ेगी ਘਟੇਗੀ ਨਹੀਂ ਫਿਰ ਇਹਦੀ ਖਾਸ ਮਿੱਟੀ ਕੋ ਲਈ ਹੋਣੀ ਚਾਹੀਦੀ ਕਿ ਜੇ ਪੰਜਾਬ ਦੀ ਜੇ ਖਾਸ ਮਿੱਟੀ ਇਸ ਤਰ੍ਹਾਂ ਲੈਂਦੀ ਕਿ ਮੂਰਤੀ ਕਿ ਸਪਹੀ ਆ ਜਾਂਦੀ ਹੈ ਇਸ ਕਰਕੇ ਅਸੀਂ ਖਾਸ ਮਿੱਟੀ ਉਹੀ ਵਰਤਦੇ ਪੰਜਾਬ ਦੀ ਮਿੱਟੀ ਕਾਮਣੀਆਂ ਦੀ ਸਪਹੀ ਨਹੀਂ ਆਏਨੀ ਇਹ ਕਿੱਥੋਂ ਆਉਂਦੀ ਫਿਰ ਅਨਮਾਨਗੜ ਤੋਂ ਰਾਜਸਥਾਨ ਕੌਣ ਕੌਣ ਕਰਦਾ ਤੁਹਾਡੇ ਨਾਲ ਕੰਮ ਇਹ ਮੇਰੇ ਨਾਲ ਮੇਰਾ ਬੇਟਾ ਹੈ ਦੂ ਉਹ ਕਰਦੇ ਆ ਕੰਮ ਮੈਂ ਕਰਦਾ ਖੁਦ ਆਹ ਜਿਹੜੀ ਤਿਆਰੀ ਹੈ ਮੂਰਤੀ ਦੀ ਫਿਰ ਤੁਸੀਂ ਆਪ ਕਰਦੇ ਨਾਲ ਪਰਵਾਹਤ ਗੱਲ ਆਹ ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਇੱਕ ਮੂਰਤੀ ਨੂੰ ਇਹ ਗੁਰੂ ਜੀ ਨੂੰ ਵਾਹਾਂ ਟਾਈਮ ਤੇ 3 ਮਹੀਨੇ ਤੱਕ ਇੱਕ ਮੂਰਤੀ ਨੂੰ ਹਜ਼ਾਰੋਂ ਬਾਰ ਹੱਥ ਹੱਥ ਨਿਕਾਲਣਾ ਪੜਦਾ ਉਹ ਜੋ ਕੰਮ ਕਰੀ ਜਾਉ ਤਾ ਫਿਰ ਥੋੜਾ ਬਾਕੀ ਰਹਿ ਗਿਆ ਕਰੀ ਜਾਉ 3 ਮਹੀਨੇ ਤੱਕ ਕੰਮ ਕੰਪਲੀਟ ਕਰ ਦਿੰਦੇ ਆ ਮੂਰਤੀ ਆਪ ਗੱਲ ਵੀ ਕਰਦੇ ਇਹਨਾਂ ਦੇ ਬੇਟੇ ਦੇ ਨਾਲ ਵੀ ਜਿਹੜੀ ਮੂਰਤੀਆਂ ਜਿਹੜੀਆਂ ਉਹ ਤਿਆਰ ਕਰਦੇ ਆ ਤੇ ਦੇਖਿਆ ਮੂਰਤੀ ਨੂੰ ਇਹੋ ਬੇਟਾ ਇਹਨਾਂ ਤਿਆਰ ਕਰਦਾ ਸੀ ਤੇ ਆਪਾਂ ਗੱਲ ਵੀ ਕਰਦੇ ਉਹਨਾਂ ਨਾਲ ਹਾਂਜੀ ਕੀ ਨਾਮ ਤੁਹਾਡਾ ਹਾਂਜੀ ਦਲਪਤ ਨਾਮ ਹੈ ਜੀ ਬੇਟਾ ਕਿੱਥੋਂ ਜਾ ਸਕੇ ਇਹ ਮੂਰਤੀਆਂ ਦੀ ਉਹ ਤਾਂ ਮਾਰਾ ਰੱਸੇ ਤੇ ਇੱਥੇ ਆਣ ਕੇ ਕੰਮ ਸ਼ੁਰੂ ਕੀਤਾ ਪੰਜਾਹ ਚ ਹਾਂ ਇੱਥੇ ਕਿੰਨਾ ਕੰਮ ਚੱਲਦਾ ਇਹ ਨਹੀਂ ਸਮਝਦਾ ਹੁੰਦਾ ਹੁੰਦਾ ਹੈ ਕੰਮ ਜਿੰਨਾ ਹੁੰਦਾ ਹੈ ਸਮਾਂ ਮਜ਼ਦੂਰੀ ਮਿਲ ਜਾਂਦੀ ਹੈ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ ਜਿੰਜਾ ਤੋਂ ਪਹਿਲਾਂ ਮੂਰਤੀ ਬਣਾਉਣੀ 3 ਮਹੀਨੇ ਪਹਿਲੇ ਆਰਡਰ ਆ ਗਏ ਨੇ ਆਰਡਰ ਆ ਵੀ ਆਉਣਗੇ ਸਾਥ ਸਿੱਤਮ ਨੂੰ ਪਤਾ ਲੱਗ ਜਾਏ ਜਿੰਨਾ ਬਿਕਣਾ ਜਿੰਨਾ ਬਿਕ ਜਾਏਗਾ ਉਹ ਪਿੱਛੇ ਰਹਿ ਜਾਏਗਾ ਪਟਾਲਾ ਦੇ ਲੋਕ ਹੀ ਹੁੰਦੇ ਕਿ ਲਾਗੇ ਚਾਗੇ ਜਿਹੜੇ ਬਾਕੀ ਸ਼ਹਿਰ ਦੇ ਨਹੀਂ ਲਾਗੇ ਸਾਗੇ ਵਾਲੇ ਆਤੇ ਹੈ ਪਟਾਲੇ ਕੀ ਵੀ ਆਤੇ ਹੈ ਜਿੰਨਾ ਪਤਾ ਕਿ ਵਾਹ ਪੇ ਮੁਰਤੇ ਮਿਲਤੇ ਹੈ ਤਵਾ ਆ ਜਾਤੇ ਹੈ ਕੋਈ ਆਰਡਰ ਤੇ ਹੀ ਬਣਾਉਂਦਾ ਫਿਰ ਆਣ ਕੇ ਤਾਂ ਆਹ ਤਾਂ ਆਰਡਰ ਆਉਗਾ ਜੋ ਫੋਟੋ ਲੈ ਕੇ ਦੱਸੇਗਾ ਉਸ ਤਰ੍ਹਾਂ ਕੀ ਬਣਾ ਦੇਗੇ ਕੋ ਆਰਡਰ ਤੇ ਹੀ ਬਣਾ ਦੇਗੇ ਮੇਰੇ ਗੈਸੇ ਮਜੀ ਯਾਰ ਮਜੀ ਫੋਟੋ ਲੈ ਕੇ ਇਹ ਮੂਰਤੀਆਂ ਦਾ ਸ਼ਿੰਗਾਰ ਹੈ ਮੈਂ ਦੇਖਿਆ ਤੁਸੀਂ ਕੀ ਕਰਦੇ ਪਏ ਹੋ ਫਿਰ ਬੜਾ ਸਾਫ ਸੁਥਰਾ ਦਰਕਰਨ ਨਰਾਮਤ ਉਹ ਸੇ ਕੰਮ ਸਿੱਖਿਆ ਸੇਮ ਬੜਾ ਲੱਗਦਾ ਸਿੱਖਣੇ ਮੇ ਮਹਾਰਾਸ਼ਟਰ ਚ ਬਹੁਤ ਜ਼ਿਆਦਾ ਮਨਾਉਂਦੇ ਆ ਤੇ ਬਹੁਤ ਵਾਹ ਪਰ ਬਹੁਤ ਜ਼ਿਆਦਾ ਮਨਾਦੇ ਯਹਾਂ ਪੇ ਕਦੇ ਵੀ ਨਹੀਂ ਪੰਜਾਬ ਚ ਹੁਣ ਮਨਾਉਣ ਲੱਗੇ ਪੰਜਾਬ ਨੂੰ ਹੁਣ 10-12 ਸਾਲ ਹੋ ਗਏ ਹੁਣ ਮਨਾਉਣ ਲੱਗੇ ਇਹ ਦੇਖਿਆ ਤੇ ਇਹ ਮੂਰਤੀਆਂ ਬਣਾਉਣ ਵਾਲਿਆਂ ਨੇ ਉਹਨਾਂ ਨੇ ਕਿਹਾ ਵੀ ਮਹਾਰਾਸ਼ਟਰ ਚ ਇਹ ਤੇ ਪੁਰਾਣੀ ਮੂਰਤੀਆਂ ਬੜੀ ਦਿਰਦੀਆਂ ਬੰਦੀਆਂ ਪਰ ਪੰਜਾਬ ਚ 10 ਸਾਲ ਤੋਂ ਹੋ ਗਏ ਜਿਹੜੇ ਪੰਜਾਬ ਚ ਵੀ ਗਣੇਸ਼ ਪੂਜਾ ਬਹੁਤ ਜ਼ਿਆਦਾ ਮਨਾਉਂਦੇ ਪਏ ਆ ਨਕਟਾਲਾ ਤੇ ਵਿਕੀ ਮਾਲੀ